ਤੈਨੂੰ ਭੇਜਿਆ ਕਿੱਦਾਂ? ਕੀ ਬਦਨਾਮੀ ਮੇਰੀ ਕਰਾਉਣਾ?
ਸਾਡੀ ਤੂੰ।
ਮੇਰੀ ਬਦਨਾਮੀ ਕਰਾਉਣਾ।
ਆਵੇ ਆ ਗਿਆ ਸੋਚੋ।
ਮੌਕੇ ਤੇ ਮੰਨ ਗਿਆ, ਕਹਿੰਦਾ ਮੈਂ ਨਸ਼ਾ ਕਰਦਾ, ਮੈਂ ਪੀਣੀ ਮੈਂ।
ਵੱਜਣ ਦੇ ਦੋ।
ਘਰੋਂ ਦੇ ਕੇ ਤੋਰੇ।
ਪਰ ਇਹ ਪਿੱਛੇ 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 ਵੱਜਣ ਦੇ ਕੋਈ ਨਹੀਂ ਲੱਗਣਾ।
ਮਗਰ ਗੱਡੀ ਲਾ ਕੇ ਦੋ ਫਾਇਰ ਮਾਰ ਕੇ ਇਹਨੂੰ ਫੇਰ ਪਰੇ ਪਰੇ ਪਰੇ। ਕਿੰਨੀ ਵਾਰ ਜੇਲ੍ਹ ਚ ਗਿਆ? ਨਹੀਂ ਗਿਆ ਵੇ ਭਰਾਵਾ, ਇਹ ਪਰਸੋਂ ਦਾ ਜ਼ਬਾਨ ਤੋਂ ਹੀ ਮੇਰੀ। ਨਹੀਂ ਨਹੀਂ ਕੌਮ ਵਾਲੀਆਂ ਗੱਲਾਂ ਕਰਦਾ, ਜੱਟਾਂ ਦੇ ਪੁੱਤ ਵੀ ਆ, ਉਹਨਾਂ ਕੋਲੋਂ ਦੋ ਦੋ ਚਾਰ ਚਾਰ ਕਿੱਲੇ ਉਹਦੇ ਕੰਮ ਕਰਦੇ ਨੇ ਤੇ ਸਾਡੀਆਂ ਕੌਮਾਂ ਨੂੰ ਆਹ ਤੁਹਾਨੂੰ ਖਰਾਬ ਹੋਇਆ। ਉਹ ਮੇਰੇ ਮੂੰਹ ਨਾ ਮਾੜੀ ਸੁਣ ਤੂੰ। ਤੇ ਮੈਂ ਤੇ ਮੇਰੇ ਘਰ ਦੀ ਅਸੀਂ ਦੋਵੇਂ ਜੀ ਫਿਰੋਜ਼ਪੁਰ ਨੂੰ ਜਾ ਰਹੇ ਸੀ। ਅਵਾਕਾ ਮੋੜ ਜਿੱਥੇ ਡਿਸਪੈਂਸਰੀ ਆ, ਛੋਟਾ ਹਸਪਤਾਲ ਆ, ਇਹ ਚੋਰ ਆਇਆ, ਇਹਨੇ ਮਗਰੋਂ ਸਾਡੇ ਨਾਲ ਮੋਟਰਸਾਈਕਲ ਲਾ ਕੇ ਤੇ ਮੇਰਾ ਬ- ਬੜ- ਬੜੂਆ ਖਿੱਚ ਕੇ ਤੇ ਭਜਾ ਲਿਆ ਵਾ। ਇਹ ਮਗਰ ਵੀਰ ਗੱਡੀ ਤੇ ਆਉਣ ਡੇ ਸੀ, ਸਾਡਾ ਇੱਕ ਮੇਰਾ ਭਤੀਜਾ ਸੀ ਮੁੰਡਾ ਬਸਤੀ ਰਾਮ ਲਾਲ ਤੋਂ, ਉਹਨਾਂ ਨੇ ਮੈਨੂੰ ਹੱਥ ਕੀਤਾ, ਮੈਂ ਉਹਨਾਂ ਮਗਰ ਇਹਨੇ ਫਿਰ ਭੇਡੀਆਂ ਥਾਣੀ ਤੇ ਜਿੱਥੇ ਕੀਮਾ ਦੇ ਘਰ ਜਾ ਕੇ ਮਗਰ ਇਹਨੂੰ ਫੜਿਆ ਵਾ ਤੇ ਇਹ ਅੱਗੋਂ ਗਾਲਾਂ ਗੰਦੀਆਂ ਸਾਨੂੰ ਕੱਢਦਾ ਰਿਹਾ ਵਾ। ਤੇ ਵੇਖੋ ਕਿੱਡੀ ਦਿਨ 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 ਦਿਹਾੜ ਦੇ ਗੈਂਗਸਟਰ ਬਣੇ ਫਿਰਦੇ ਆ ਇਹ। ਉਹਨੂੰ ਵੀ ਸੁੱਟਦੇ ਲੱਗਾ, ਮੈਂ ਉਹਨੂੰ ਸੰਭਲਿਆ। ਅਸੀਂ ਤਾਂ ਆਪ ਸਾਡੇ ਦੋ ਦੇ ਉੱਤੋਂ ਨਹੀਂ ਭਾਵੇਂ ਗੱਡੀ ਮਗਰੋਂ ਲੰਘ ਜਾਂਦੀ। ਤੇ ਆਹ ਹਾਲਾਤ ਬਣੇ ਬੈਠੇ ਨੇ ਪੰਜਾਬ ਦੇ। ਆ ਵੇਖੋ ਵੀ ਆਮ ਆਦਮੀ ਪਾਰਟੀ ਦਾ ਕੀ ਇਹ ਮਾਹੌਲ ਬਣ ਡਿਆ ਵਾ। ਦਿਨ ਦਿਨ ਹੀ ਗੈਂਗਸਟਰ ਤੁਰੇ ਫਿਰਦੇ ਸੜਕਾਂ ਤੇ। ਪਿਓ ਇਹਦਾ ਪੁਲਿਸ ਦੇ ਵਿੱਚ ਨੌਕਰੀ ਕਰਦਾ ਵਾ, ਦਸ ਕਿੱਲੇ ਜ਼ਮੀਨ ਇਹਦਾ ਪਿੰਡ ਦੱਸਣ ਦੇ ਟੱਲੀ ਆ।
ਅੱਛਾ, ਪਿਓ ਦਾ ਪੁਲਿਸ ਹੈ?
ਪੁਲਿਸ ਦੇ ਵਿੱਚ ਆ ਜੀ, ਦਸ ਕਿੱਲੇ ਜ਼ਮੀਨ ਵੀ ਇਹਨਾਂ ਕੋਲੇ ਦੱਸਦੇ, ਟੱਲੀ ਇਹਨਾਂ ਦਾ, ਟੱਲੀ ਸੈਦਾ ਸਾਹੂ ਇਹਨਾਂ ਦਾ ਪਿੰਡ ਆ।
ਕੀ ਨਾਂ ਕੀ ਹੈ ਤੁਹਾਡਾ?
ਕਮਲ ਜੀ ਨਾਮ।
ਕਮਲ, ਕੀ ਕਾਰਨ ਕਿਉਂ ਇਹ ਤੁਸੀਂ ਜਿਹੜਾ ਇਹ ਵਾਰਦਾਤ ਕੀਤੀ ਗਈ ਹੈ, ਬੜੂਆ ਖੋਹਿਆ?
ਹਾਂਜੀ।
ਹੈ?
ਹਾਂਜੀ।
ਕੀ ਕਾਰਨ ਕੀ, ਕਿਉਂ ਖੋਹਣ ਦੀ ਨੌਬਤ ਕੀ ਆਈ?
ਜੀ, ਨਸ਼ੇ ਤੋਂ।
ਨਸ਼ਾ ਪੱਤਾ ਦਾ। ਤੇ ਕੀ ਕਿੱਥੋਂ, ਕਿਹੜਾ ਪਿੰਡ ਕਿਹੜਾ ਤੇਰਾ?
ਟੱਲੀ ਹੈ ਜੀ।
ਟੱਲੀ। ਤੇ ਤੇਰੇ ਫਾਦਰ ਸਾਹਿਬ ਦਾ ਕੀ ਨਾਮ ਹੈ, ਉਹ ਕੀ ਕਰਦੇ ਨੇ?
ਜੀ, ਪੁਲਿਸ ਹੈ ਜੀ।
ਪੰਜਾਬ ਪੁਲਿਸ ਦੇ ਵਿੱਚ। ਕੀ ਲੱਗਦਾ ਨਹੀਂ ਕਿ ਅੱਜ ਉਹਨਾਂ ਨੂੰ ਸ਼ਰਮਸਾਰ ਹੋਣਾ ਪਏਗਾ ਮਾਂ ਬਾਪ ਨੂੰ?
ਜੀ।
ਹੈ?
ਹਾਂਜੀ।
ਕੋਈ ਜ਼ਮੀਨ ਜਾਇਦਾਦ ਨਹੀਂ ਜਾਇਦਾਦ ਨਹੀਂ ਹੈਗੀ?
ਹੈਗੀ ਹੈ ਜੀ।
ਕਿੰਨੀ ਕੁ ਹੈਗੀ ਹੈ?
ਹੈਗੀ ਹੈ ਜੀ ਤਿੰਨ ਤਿੰਨ ਕਿੱਲੇ ਸੀ।
ਹੈਂ? ਤਿੰਨ ਕਿੱਲੇ ਜ਼ਮੀਨ ਜਾਇਦਾਦ ਵੀ ਹੈਗੀ ਹੈ। ਅੱਗੇ ਵੀ ਕੋਈ ਵਾਰਦਾਤ ਕੀਤੀ ਹੈ?
ਨਹੀਂ ਜੀ।
ਤਾਂ ਕਿ ਨਸ਼ੇ ਦਾ ਪੈਸੇ ਕਰਕੇ ਪੂਰਤੀ ਕਰਦੇ ਨੇ?
ਤੁਰਾਂ ਜੀ।
ਘਰੋਂ ਪੂਰਤੀ ਕਰਦੇ, ਹੁਣ ਸ਼ਰਮ ਆ ਰਹੀ ਹੈ?
ਬਾਈ ਜੀ, ਅਸੀਂ ਨਾ ਦੁਕਾਨਾਂ ਤੇ ਖੜੇ ਹੋਏ ਸੀ ਤੇ ਬਾਈ ਜਿੰਦਾ ਦਾ ਬਟੂਆ ਖੋਇਆ ਹੈ। ਇਹ ਰੌਲਾ ਪਾਉਂਦਾ ਤੁਰਿਆ ਜਾਂਦਾ ਪਿਆ, ਮੇਰਾ ਬਟੂਆ ਲੈ ਗਿਆ, ਮੇਰਾ ਬਟੂਆ ਲੈ ਗਿਆ। ਉਹਨੇ ਚਿਰ ਚ ਅਹ, ਬਾਈ ਅਹ, ਗੱਡੀ ਲੈ ਕੇ ਮੈਂ ਗੱਡੀ ਨਾਲ ਮਗਰ ਲਾਤੀ ਤੇ ਅਸੀਂ ਉਹਨੇ ਚਿਰ ਚ ਅਸੀਂ ਮਗਰ ਗਏ, ਜਾਂਦਿਆਂ ਨੂੰ ਇਹਨਾਂ ਨੂੰ ਫੜ ਲਿਆਇਆ ਸੀ ਤੇ ਬਟੂਆ ਵੀ ਬਰਾਮਦ ਹੋ ਗਿਆ ਤੇ ਆਪ ਜੀ ਨੇ ਮੰਨਿਆ ਕਿ ਮੈਂ ਨਸ਼ਾ ਕਰਦਾ ਤੇ ਮੈਂ ਨਸ਼ੇ ਕਰਕੇ ਹੀ ਖੋਇਆ ਹੈ ਸਾਰਾ ਕੁਝ।
ਕੋਈ ਪਛਾਣ ਹੋਈ ਹੈ ਕਿੱਥੋਂ ਦਾ ਹੈ?
ਹਾਂ ਜੀ, ਦਾਦਾ ਪਰ ਟੱਲੀ ਦਾ ਹੈ। ਕਦੀ ਪਹਿਲਾਂ ਝੂਠ ਮਾਰਿਆ, ਫਿਰ ਟੱਲੀ ਦਾ ਪਤਾ ਲੱਗਦਾ। ਇਹ ਕਹਿੰਦਾ ਮੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਵਿੱਚ ਆ। ਤੇ ਜਿਹੜਾ ਮੋਟਰਸਾਈਕਲ ਹੈ, ਮੋਟਰਸਾਈਕਲ ਦੇ ਨਾ ਕੋਈ ਨੰਬਰ ਪਲੇਟ ਹੈ, ਮੋਡੀਫਾਈ ਕੀਤੇ ਹੋਏ ਮੋਟਰਸਾਈਕਲ ਵੀ ਚੋਰੀ ਦੇ ਲੱਗਦੇ ਆ। ਜਿਹੜੀਆਂ ਵਾਰਦਾਤਾਂ ਇੱਥੇ ਹੁੰਦੀਆਂ, ਇੱਥੋਂ ਕੋਈ ਸੜਕ ਤੇ ਰਾਤ ਨੂੰ ਜਾਂ ਅ, ਦਿਨੇ ਕੱਲਾ ਜਾਣ ਵਾਲਾ ਬੰਦਾ ਸੇਫ ਹੀ ਨਹੀਂਗਾ।
ਨਾ ਤੇ ਤੱਲੀਓ।
ਇੱਕ ਸੜਕ ਅੱਗੇ ਉਵੇਂ ਦੀ ਹੈ ਕਿ ਮੋਟਰਸਾਈਕਲ ਨਾ ਬੰਦਾ ਸੰਭਲਣਾ, ਹੌਲੀ ਹੌਲੀ ਚਲਾਉਂਦਾ, ਇਹਨਾਂ ਨੂੰ ਮੋਟਰ ਸੜਕ ਤੋਂ ਨਹੀਂ ਡਰ ਲੱਗਦਾ ਹੈਗਾ।
ਘਟਨਾ ਇਹ ਵਾਪਰੀ, ਇੱਕ ਇੱਥੇ ਵਿਅਕਤੀ ਜਾਂਦਾ ਪਿਆ ਸੀਗਾ, ਇਹ ਉਹਦੇ ਬਟੂਆ ਖੋਹ ਕਰਨ ਲੱਗਾ ਸੀਗਾ, ਪਬਲਿਕ ਇਸ ਨੂੰ ਫੜ ਲਿਆ। ਹੁਣ ਅਸੀਂ ਆਏ ਮੌਕੇ ਤੇ, ਇਹਨੂੰ ਲੈ ਕੇ ਚੱਲੇ ਆ ਥਾਣੇ, ਫਿਰ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਜੀ ਮੋਟਰਸਾਈਕਲ
ਇਹਦੇ ਕੋਲ ਇੱਕ ਮੋਟਰਸਾਈਕਲ ਸੀਗਾ, ਮੋਟਰਸਾਈਕਲ ਬਰਾਮਦ ਕਰ ਲਿਆ ਤੇ ਚੈੱਕ ਕਰਦੇ ਹਾਂ ਮੋਟਰਸਾਈਕਲ ਕਿਸ ਦੇ ਨਾਮ ਤੇ।
ਕੀ ਨਾਮ ਕੀ ਤੁਹਾਡਾ?
ਮੈਂ ਹੈਡ ਕਾਂਸਟੇਬਲ ਪ੍ਰਗਟ ਸਿੰਘ, ਮੁੱਖ ਮੁੰਸ਼ੀ ਥਾਣਾ ਅਰਕੇ।
ਤੁਸੀਂ ਦੇਖ ਰਹੇ ਹੋ Star News Punjabi.